ਕੀ ਕਰੀਏ ਅਸੀਂ? ਕੋਈ ਰੋਜ਼ ਰੋਜ਼ ਘਰ ਨਹੀਂ ਪਾਏ ਜਾਂਦੇ ਉੱਚੇ ਚੱਕ ਕੇ।
ਕਈਆਂ ਨੂੰ ਤਾਂ ਦੁਕਾਨ ਖੋਲ੍ਹਣ ਨੂੰ ਟਾਈਮ ਹੀ ਨਹੀਂ ਮਿਲਦਾ, ਕਿਉਂਕਿ ਰਸਤੇ ਹੈ ਨਹੀਂ, ਪਾਣੀ ਲੱਗ ਲੱਗ ਖੜ੍ਹਾ ਹੈ। ਇਹ ਕੋਈ 10 ਸਾਲਾਂ ਦੀ ਪ੍ਰੋਬਲਮ ਹੈ, ਪਰ ਕਿਸੇ ਸਰਕਾਰ ਨੇ ਅੱਜ ਤੱਕ ਇੱਧਰ ਕੋਈ ਧਿਆਨ ਨਹੀਂ ਦਿੱਤਾ। ਲੋਕ ਬੜੇ ਰੌਲਾ ਪਾ ਪਾ ਕੇ ਵੀ ਹੱਕ ਗਏ।
ਅੱਜ ਦੁਪਹਿਰ ਸਮੇਂ ਪਈ ਭਾਰੀ ਬਰਸਾਤ ਕਾਰਨ ਸੰਗਤ ਮੰਡੀ ਵਿਖੇ ਮੰਡੀ ਨਿਵਾਸੀਆਂ ਦੇ ਘਰਾਂ ਵਿੱਚ ਬਰਸਾਤ ਦਾ ਪਾਣੀ ਜਾ ਵੜਿਆ, ਜਿਸ ਕਾਰਨ ਮੰਡੀ ਨਿਵਾਸੀ ਸਰਕਾਰ ਤੇ ਹੋ ਗਏ ਤੱਤੇ। ਕਿਹਾ, ਸਾਥੋਂ ਨਹੀਂ ਹਰ ਰੋਜ਼ ਆਪਣੇ ਘਰਾਂ ਨੂੰ ਉੱਚੇ ਕਰਕੇ ਪਾਇਆ ਜਾਂਦਾ। ਸੰਗਤ ਮੰਡੀ ਵਿਖੇ ਅੱਜ ਦੁਪਹਿਰ ਸਮੇਂ ਪਈ ਭਾਰੀ ਬਰਸਾਤ ਕਾਰਨ ਬਰਸਾਤ ਦਾ ਪਾਣੀ ਮੰਡੀ ਨਿਵਾਸੀਆਂ ਦੇ ਘਰਾਂ ਵਿੱਚ ਜਾ ਵੜਿਆ, ਜਿਸ ਕਾਰਨ ਮੰਡੀ ਨਿਵਾਸੀ ਪ੍ਰਸ਼ਾਸਨ ਤੇ ਤੱਤੇ ਹੋ ਗਏ ਅਤੇ ਕਹਿਣ ਲੱਗੇ ਕਿ ਸਾਥੋਂ ਨਹੀਂ ਹਰ ਰੋਜ਼ ਆਪਣੇ ਘਰਾਂ ਨੂੰ ਉੱਚੇ ਕਰਕੇ ਪਾਇਆ ਜਾਂਦਾ। ਪ੍ਰਸ਼ਾਸਨ ਤੇ ਤੱਤੇ ਹੋਏ ਮੰਡੀ ਨਿਵਾਸੀਆਂ ਨੇ ਕਿਹਾ ਹੈ ਕਿ ਉਹਨਾਂ ਨੂੰ ਨਹੀਂ ਪਤਾ ਲੱਗ ਰਿਹਾ ਹੈ ਕਿ ਉਹ ਇਹ ਆਪਣਾ ਦੁੱਖੜਾ ਕਿਸ ਕੋਲ ਜਾ ਕੇ ਰੋਣ। ਤਸਵੀਰਾਂ ਵਿੱਚ ਤੁਸੀਂ ਲਾਈਵ ਦੇਖ ਰਹੇ ਹੋ, ਜਿੱਥੇ ਕਿ ਭਾਰੀ ਬਰਸਾਤ ਕਾਰਨ ਮੰਡੀ ਵਿੱਚ ਗੋਡੇ-ਗੋਡੇ ਪਾਣੀ ਤੈਰਦਾ ਦਿਖਾਈ ਦੇ ਰਿਹਾ ਹੈ, ਉੱਥੇ ਹੀ ਇਹ ਪਾਣੀ ਮੰਡੀ ਨਿਵਾਸੀਆਂ ਦੇ ਘਰਾਂ ਵਿੱਚ ਵੀ ਜਾ ਵੜਿਆ।
ਇਹ ਕੀ ਨਾਂ ਤੁਹਾਡਾ?
ਹਾਂ, ਰਾਜ ਰਾਣੀ।
ਰਾਜ ਰਾਣੀ ਜੀ, ਕੀ ਕਹਿਣਾ ਚਾਹੋਗੇ ਪਾਣੀ ਬਾਰੇ ਜੀ?
ਪਾਣੀ ਨਾਲ ਤਾਂ ਬੁਰਾ ਹਾਲ ਹੈ, ਸਾਡੇ ਤਾਂ ਘਰਾਂ 'ਚ ਪਾਣੀ ਵੜ ਜਾਂਦਾ ਮਾੜੇ ਮੀਂਹ ਆ ਜੇ ਤਾਂ। ਕੀ ਕਰੀਏ ਅਸੀਂ? ਕੋਈ ਰੋਜ਼ ਰੋਜ਼ ਘਰ ਨਹੀਂ ਪਾਏ ਜਾਂਦੇ ਉੱਚੇ ਚੱਕ ਕੇ।
ਕਿੰਨਾ ਕੁ ਬਾਜ਼ਾਰ ਦੇ ਵਿੱਚ ਪਾਣੀ?
ਗੋਡੇ ਗੋਡੇ।
ਕੀ ਮੰਗ ਕਰਦੇ ਤੁਸੀਂ?
ਮੰਗ ਕਰਦੇ ਹਾਂ ਸੜਕਾਂ ਦਾ, ਸੀਵਰ ਦਾ ਬੁਰਾ ਹਾਲ ਹੈ, ਸੀਵਰ ਸਿਸਟਮ ਠੀਕ ਕੀਤਾ ਜਾਵੇ।
ਕੀ ਕਹਿਣਾ ਚਾਹੁੰਦੇ ਜੀ ਪਾਣੀ ਬਾਰੇ ਜੀ?
ਕਹਿਣਾ ਕੀ ਚਾਹੁੰਦੇ ਜੀ, ਸਾਰੀ ਦੁਨੀਆ ਨੂੰ ਪਤਾ ਹੈ, ਜਦੋਂ ਮੀਂਹ ਪੈ ਜਾਂਦਾ ਹੈ, ਬੜਾ ਬੁਰਾ ਹਾਲ ਹੈ, ਲਾਂਘਾ ਕਿਸੇ ਨੂੰ ਰਹਿੰਦਾ ਨਹੀਂ ਤੇ 10 ਦਿਨ ਲੋਕ ਔਖੇ ਹੋਈ ਜਾਂਦੇ ਆ, ਦੁਕਾਨਦਾਰ ਔਖੇ ਹੁੰਦੇ ਆ ਵਿਚਾਰੇ, ਉਹ ਬੈਠੇ ਝਾਕੀ ਜਾਂਦੇ ਆ, ਗਾਹਕ ਕੋਈ ਆਉਂਦਾ ਨਹੀਂ ਗਾ। ਕਈਆਂ ਨੂੰ ਤਾਂ ਦੁਕਾਨ ਖੋਲ੍ਹਣ ਨੂੰ ਟਾਈਮ ਹੀ ਨਹੀਂ ਮਿਲਦਾ, ਕਿਉਂਕਿ ਰਸਤੇ ਹੈ ਨਹੀਂ, ਪਾਣੀ ਲੱਗ ਲੱਗ ਖੜ੍ਹਾ ਹੈ। ਇਹ ਕੋਈ 10 ਸਾਲਾਂ ਦੀ ਪ੍ਰੋਬਲਮ ਹੈ, ਪਰ ਕਿਸੇ ਸਰਕਾਰ ਨੇ ਅੱਜ ਤੱਕ ਇੱਧਰ ਕੋਈ ਧਿਆਨ ਨਹੀਂ ਦਿੱਤਾ। ਲੋਕ ਬੜੇ ਰੌਲਾ ਪਾ ਪਾ ਕੇ ਵੀ ਹੱਕ ਗਏ ਵੀ ਮਹਾਰਾਜ ਸਾਡਾ ਪਾਣੀ ਦਾ ਮਸਲਾ ਹੱਲ ਕਰੋ, ਕੋਈ ਸਾਡਾ ਬਹੁਤ ਬੁਰਾ ਹਾਲ ਹੈ, ਪਰ ਅੱਜ ਤੱਕ ਕਿਸੇ ਨੇ ਧਿਆਨ ਨਹੀਂ ਦਿੱਤਾ। ਅਸੀਂ ਇਹੀ ਬੇਨਤੀ ਕਰਦੇ ਹਾਂ ਵੀ ਆਹ ਲੋਕਾਂ ਦੀ ਸਮੱਸਿਆ ਨੂੰ ਧਿਆਨ ਵਿੱਚ ਰੱਖਦੇ ਹੋਏ ਇਹ ਪਾਣੀ ਦੀ ਸਮੱਸਿਆ ਨੂੰ ਹੱਲ ਕੀਤਾ ਜਾਵੇ, ਤਾਂ ਕਿ ਜਿਹੜੇ ਲੋਕ ਆ ਵਿਚਾਰੇ ਇਸ ਮੁਸ਼ਕਲ ਤੋਂ ਬਚ ਸਕਣ। ਬਸ ਸਾਡੀ ਤਾਂ ਇਹੀ ਮੰਗ ਹੈ ਜੀ।